ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਮਨ ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਮਨ ਹਾਲੀ ਕਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਬੇਸ। ਭਾਉ ਕਰਮ ਕਰ ਜਮਸੀ, ਸੇ ਘਰ ਭਾਖਟ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਬਿਰਲਾ ਬੂਝੈ ਕੋਏ। ਰਹਾਉ। ਹਾਣ ਹਟ ਕਰ ਆਰਜ, ਸਚ ਨਾਮ ਕਰ ਬਥ। ਸੁਰਤ ਸੋਚ ਕਰ ਭਾਣ ਸਾਲ, ਤਿਸ ਵਿੱਚ ਤਿਸ ਨੂੰ ਰਖ। ਬਣਜਾਰਿਆ ਸਿਉ ਬਣਜ ਕਰ, ਲੈ ਲਾਹਾ ਮਨ ਹੱਸ। ਸੁਣ ਸਾਸਤ ਸਦਾਗਰੀ, ਸਤ ਘੋੜੀ ਲੈ ਚੱਲ। ਖਰਚ ਬੰਨ ਚੰਗਿਆਈਆਂ, ਮਤ ਮੈਂ ਜਾਣੈ ਕਲ। ਨਿਰੰਕਾਰ ਕੈ ਦੇਸ ਜਾਏ, ਤਾਂ ਸੁਖ ਲਹੈ ਮਹਿਲ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ। ਬਨ ਵਧੀਆ ਕਰ ਧਾਵਣੀ, ਸਭ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਬੰਨ। ਲਾਏ ਕਰ ਚਾਕਰੀ, ਮਨ ਨਾਮ ਕਰ ਕੰਮ। ਬਨ ਵਧੀਆ ਕਰ ਧਾਵਣੀ, ਸਭ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਬੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਨਾਮ ਵੀ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਸਤਿਗੁਰੂ ਕਹਿੰਦੇ, ਮਨਾ ਤੂੰ ਹਾਲੀ ਬਣ, ਹਾਲੀ ਬਣ ਕੇ ਕਰਸਾਣੀ ਕਰ।
ਕਿਸਾਨ ਜਿਹੜਾ ਉਹ ਆਪਣੀ ਖੇਤੀ ਨੂੰ ਸਵਾਰਦਾ ਹੈ, ਖੇਤੀ ਨੂੰ ਸਵਾਰ ਕੇ ਉਹਦੇ ਵਿੱਚ ਬੀਜ ਬੀਜਦਾ ਹੈ, ਫਿਰ ਉਹਦੇ ਨੂੰ ਪਾਣੀ ਵੀ ਲਾਉਂਦਾ ਹੈ। ਸਤਿਗੁਰੂ ਜੀ ਕਹਿੰਦੇ ਫਿਰ ਉਹ ਆਪਣਾ ਬੀਜਿਆ ਹੋਇਆ ਜਿਹੜਾ ਹੁੰਦਾ ਹੈ ਉਸ ਅੰਨ ਨੂੰ ਪਕਾ ਲੈਂਦਾ ਹੈ। ਸੰਤੋਖ ਸੁਹਾਗਾ ਨਾਮ ਬੀਜਿਆ ਕਰ, ਜਿਵੇਂ ਹਾਲੀ ਬੀਜ ਬੀਜਦਾ ਹੈ, ਇਵੇਂ ਜਿਵੇਂ ਤੂੰ ਨਾਮ ਦਾ ਬੀਜ ਬੀਜ। ਫਿਰ ਉਹ ਬੀਜ ਨੂੰ ਖੰਡਿਆ ਕੇ ਉੱਤੇ ਮਿੱਟੀ ਪਾ ਦਿੰਦਾ ਹੈ, ਸੁਹਾਗਾ ਦੇ ਦਿੰਦਾ ਹੈ। ਸਤਿਗੁਰੂ ਕਹਿੰਦੇ ਤੂੰ ਵੀ ਸੁਹਾਗਾ ਲਾਇਆ ਕਰ, ਸੰਤੋਖ ਰੱਖਿਆ ਕਰ, ਲਾਲਚ ਨਾ ਕਰਿਆ ਕਰ, ਠੱਗੀਆਂ ਚੋਰੀਆਂ ਨਾ ਕਰਿਆ ਕਰ, ਸੰਤੋਖੀ ਬਣ ਜਾ। ਜਿੰਨਾ ਤੇਰਾ ਹੱਕ ਹੈ ਓਨਾ ਹੀ ਖਾ, ਰੱਖ ਗਰੀਬੀ ਵੇਸ ਤੇ ਨਿਮਰਤਾ ਰੱਖਣੀ ਕਰ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ।